ਇੱਕ ਅਜਿਹਾ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪਤੀ ਦੇ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦਿਆਂ ਪਤਨੀ ਦੇ ਉੱਪਰ ਦਾਤਰ ਦੇ ਨਾਲ ਹਮਲਾ ਕਰਦਿਆਂ ਉਸ ਦੇ ਗਲੇ ਅਤੇ ਮੂੰਹ ਦੇ ਉੱਪਰ ਗਹਿਰੇ ਜ਼ਖਮ ਕਰ ਦਿੱਤੇ ਗਏ। ਤੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸਿਵਲ ਹਸਪਤਾਲ Zira ਵਿਖੇ ਅ, ਜੇਰੇ ਇਲਾਜ ਔਰਤ ਨੇ ਦੱਸਿਆ ਕਿ ਉਸ ਦਾ ਪਤੀ ਕਿਸੇ ਹੋਰ ਔਰਤ ਦੇ ਨਾਲ ਰਹਿੰਦਾ ਹੈ ਤੇ ਉਸ ਵੱਲੋਂ ਕੁਝ ਦਿਨ ਪਹਿਲਾਂ ਉਸ ਦਾ ਪਤੀ ਬੱਚੇ ਨੂੰ ਆਪਣੇ ਨਾਲ ਲੈ ਗਿਆ ਤੇ ਜਦੋਂ ਉਹ ਆਪਣਾ ਬੱਚਾ ਵਾਪਸ ਲੈਣ ਗਈ ਤਾਂ ਪਤੀ ਦੇ ਵੱਲੋਂ ਉਸ ਨੂੰ ਕਾਰ ਦੇ ਵਿੱਚ ਬਿਠਾ ਕੇ ਕਿਸੇ ਸੁਨਸਾਨ ਸੜਕ ਤੇ ਲੈ ਕੇ ਜਾ ਕੇ ਉਸ ਦੇ ਉੱਪਰ ਦਾਤਰ ਦੇ ਨਾਲ ਹਮਲਾ ਕਰ ਦਿੱਤਾ।
ਦੁੰਨੇ ਕੇ ਪਿੰਡ ਵਿੱਚ ਮੈਂ ਰਹਿੰਦੀ ਹਾਂ ਰੈਂਟ ਤੇ। ਉਸ ਤੋਂ ਬਾਅਦ ਮੈਂ ਮੁੰਡਾ ਲੈਣ ਜਾ ਰਹੀ ਸੀ, ਮੇਰਾ ਹਸਬੈਂਡ ਕਿਸੇ ਹੋਰ ਲੇਡੀਜ਼ ਨਾਲ ਮੈਰਿਜ ਕਰਵਾ ਕੇ ਬੈਠਾ, ਕੋਰਟ ਮੈਰਿਜ ਕਰਵਾ ਕੇ। ਅੱਜ ਤੋਂ ਵੀਹ ਦਿਨ ਪਹਿਲਾਂ ਉਹ ਮੇਰਾ ਬੇਟਾ ਲੈ ਗਿਆ, ਝੂਠ ਬੋਲ ਕੇ ਕਿ ਮੈਂ ਗੁਰਦੁਆਰੇ ਲੈ ਕੇ ਚੱਲਿਆ। ਉਸ ਤੋਂ ਬਾਅਦ ਉਹ ਉੱਥੇ ਜਾ ਕੇ ਸਾਨੂੰ ਧਮਕੀਆਂ ਦੇਣ ਲੱਗ ਗਿਆ ਕਿ ਤੂੰ ਜੋ ਕਰਨਾ ਕਰ ਲਓ, ਜਿੱਥੇ ਜਾਣਾ ਚੱਲ ਜਾਓ, ਮੈਂ ਮੁੰਡਾ ਨਹੀਂ ਦੇਣਾ ਹੈਗਾ। ਮੈਂ ਸਰ ਬਹੁਤ ਦਿਨਾਂ ਤੋਂ ਐਮਸੀ ਦੇ ਪੇਸ਼ ਹੋਈ, ਜਿਵੇਂ ਕਿ ਫੋਨ ਕਰਵਾ ਰਹੀ ਸੀ ਤੇ ਪਰਸੋਂ ਮੈਨੂੰ ਫੋਨ ਆਇਆ, ਇਹਨਾਂ ਦਾ ਫੋਨ ਆਇਆ, ਕਹਿੰਦੇ ਕਿ ਕੱਲ੍ਹ ਆ ਕੇ ਸ਼ਾਮ ਤੋਂ ਸਾਰੇ ਮੁੰਡਾ ਲੈ ਜਾਓ। ਸੁਬਾਹ ਮੈਂ ਤਿਆਰ ਹੋਈ ਆ ਤੇ ਮੈਂ ਫੋਨ ਕੀਤਾ, ਫੋਨ ਕਰਕੇ ਤੇ ਨੀਚੇ ਆ ਗਿਆ ਗੇਟ ਦੇ। ਕਹਿੰਦਾ ਕਿ ਬਹਿ ਜਾ ਗੱਡੀ 'ਚ, ਉਹ ਉੱਥੇ ਰੋਡ ਤੇ ਖੜੀ ਆ ਮੋਗੇ, ਮੁੰਡਾ ਲੈ ਕੇ, ਤੇ ਮੁੰਡਾ ਲੈ ਆ ਤੇ ਵਾਪਸ ਆ ਜਾ। ਫਿਰ ਮੋਗੇ ਦੀ ਤਰਫ ਨਹੀਂ ਗਿਆ, ਸਧੀਨੇ ਤਰਫ ਗਿਆ। ਸਧੀਨੇ ਤੋਂ ਪਤਾ ਨਹੀਂ ਕਿਹੜੇ ਰਾਹਾਂ ਤੋਂ ਲੈ ਕੇ ਆਇਆ, ਸੁਨਸਾਨ ਜਿਹੀ ਜਗ੍ਹਾ ਦੇ ਵਿੱਚ ਮੇਰੇ ਦਾਤ ਮਾਰਨ ਲੱਗ ਗਿਆ, ਮੈਨੂੰ ਵੱਢ ਦਿੱਤਾ। ਕਹਿੰਦਾ ਤੂੰ ਜੋ ਕਰਨਾ ਕਰ ਲੈ, ਹੁਣ ਤੇਰੇ ਵੱਜ ਗਿਆ, ਤੂੰ ਮਰ ਜਾ, ਹੁਣ ਮੈਂ ਤੈਨੂੰ ਮਾਰ ਦੇਣਾ, ਜੇ ਤੂੰ ਬਚ ਗਈ ਤੂੰ ਮੇਰੇ ਤੇ ਪੁਲਿਸ ਕੇਸ ਕਰਨਗੇ, ਮੇਰੇ ਬੱਚਿਆਂ ਦੀ ਲਾਈਫ ਖਰਾਬ ਹੋ ਜਾਊਗੀ। ਇਸੇ ਚੱਕਰ 'ਚ ਮੇਰੇ ਦੋਨੋਂ ਹੱਥ ਪੈਰ ਬੰਨ੍ਹ ਕੇ ਰੱਸੀ ਨਾਲ ਤੇ ਮੈਨੂੰ ਨਹਿਰ ਦੇ ਵਿੱਚ ਸੁੱਟ ਗਿਆ। ਗੁਰਪ੍ਰੀਤ ਸਿੰਘ son of Balwinder Singh, ਕਾਲੀਏ ਵਾਲਾ ਪਿੰਡ ਹੈ ਉਹਦਾ, ਨੀਵਾਂ ਦੋਬੀ ਆ। ਬਸ ਉਹੀ ਦੋਸ਼ੀ ਆ ਗੁਰਪ੍ਰੀਤ ਸਿੰਘ ਮੇਰਾ ਹਸਬੈਂਡ, ਉਹੀ ਇਸ ਸਾਰੀ ਘਟਨਾ ਦਾ ਦੋਸ਼ੀ ਹੈ, ਇਸ ਤੋਂ ਇਲਾਵਾ ਕੋਈ ਹੋਰ ਨਹੀਂ।
ਮੇਰਾ ਨਾਮ ਜੀ ਦਲਵੀਰ ਸਿੰਘ ਹੈ। ਮੈਂ ਅੱਜ ਆਪਦੇ ਕੰਮ, ਮੇਰੇ ਕੋਲੇ ਬੋਰ ਵਾਲੀਆਂ ਮਸ਼ੀਨਾਂ ਤੇ ਮੈਂ ਆਪਦੇ ਪਿੰਡ ਤੋਂ ਮਸ਼ੀਨ ਤੇ ਗੇੜਾ ਮਾਰਨ ਆ ਰਿਹਾ ਸੀਗਾ, ਜੋ ਕਿ ਮਸੂਰਵਾਲ ਕਲਾਂ ਚੱਲ ਰਹੀ ਆ, ਤੇ ਰਸਤੇ ਦੇ ਵਿੱਚ ਮਸੂਰਵਾਲ ਖੁਰਦ ਤੋਂ ਕਲਾਂ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਦੇਖਿਆ ਕਿ ਔਰਤ ਖੂਨ ਨਾਲ ਲੱਥਪੱਥ ਹੋਈ ਪਈ ਆ, ਜਿਸ ਨੂੰ ਵੇਖ ਕੇ ਮੈਂ ਰੁਕ ਗਿਆ ਤੇ ਜਦੋਂ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਵੀ ਇਹਦਾ ਤਾਂ ਨਾ ਕਾਫੀ ਸੱਟ ਵੱਜੀ ਸੀ ਤੇ ਇਹਦਾ ਪਿੰਡ ਪੁੱਛਿਆ, ਇਹਨੇ ਕੋਈ ਦੁੰਨੇ ਕੇ ਵਗੈਰਾ ਦੱਸਿਆ ਪਿੰਡ, ਤੇ ਉਦੋਂ ਨੂੰ ਨਾਲ ਰਾਹਗੀਰ ਵੀ ਆਉਂਦੇ ਖੜ ਖਿਲਾਰ ਲਏ। ਮੈਂ ਰੋਕ ਰੋਕ ਕੇ, ਭਾਈ ਸੱਟ ਵੱਜੀ ਆ, ਤੇ ਮੌਕੇ ਤੇ ਅਸੀਂ ਇੱਕ ਸੌ ਬਾਰਾਂ ਦੇ ਉੱਤੇ ਫੋਨ ਲਾਇਆ ਤੇ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਕੱਸੂਆਣੇ ਤੋਂ ਦੋ ਐਂਬੂਲੈਂਸ ਪਹੁੰਚ ਗਈ ਆ ਤੇ ਉਹ ਐਂਬੂਲੈਂਸ ਇਸ ਔਰਤ ਨੂੰ ਲੈ ਕੇ, ਜਿਹੜੀ ਆਪਦਾ ਨਾਂ ਕੋਈ ਜੱਸੂ ਦੱਸਦੀ ਆ, ਉਹ ਲੈ ਕੇ ਇਹਨੂੰ ਇੱਥੇ ਸਿਵਲ ਹਸਪਤਾਲ ਦੇ ਵਿੱਚ ਆ ਗਈ ਆ।